ਮਹਾਰਾਜਾ ਰਣਜੀਤ ਸਿੰਘ ਸਪੋਰਟਸ ਕਲੱਬ ਚੌਥਾ ਕੁਸ਼ਤੀ ਦੰਗਲ ਪਿੰਡ ਆਲੋਵਾਲ (ਲੁਧਿਆਣਾ)। ਕੁਸ਼ਤੀ ਦੰਗਲ ਨੌਜਵਾਨ ਸਭਾ, ਐਨ ਆਰ I, gram panchayat ਅਤੇ ਸਮੂਹ ਪਿੰਡ ਨਿਵਾਸੀ ਪਿੰਡ ਆਲੋਵਾਲ ਦੇ ਸਹਿਯੋਗ ਨਾਲ ਕਰਵਾਇਆ ਗਿਆ। ਪਹਿਲਾ ਇਨਾਮ ਵਿਜੇ ਕਾਲੋ ਉਕ ਵਿਜੇ ਕਾਲੋ ਯੂਕੇ ਵੱਲੋਂ ਪਹਿਲਵਾਨਾਂ ਵਾਸਤੇ ਦੋ ਪੀਪੇ ਦੇਸੀ ਘਿਓ ਦੇ, ਦਸ ਕਿਲੋ ਬਦਾਮ। ਦੂਜਾ ਇਨਾਮ ਸਤਵਿੰਦਰ ਕੁਮਾਰ ਲੱਡੂ, ਪ੍ਰਧਾਨ ਪੱਤਰਕਾਰ ਹਰਪਾਲ ਸਿੰਘ ਜੱਜ।
ਇਸ ਤਰ੍ਹਾਂ ਜੀ, ਇਸ ਸਾਲ ਆਲੋਵਾਲ ਫਿਲੌਰ ਵਿਖੇ ਇੰਨੀ ਸ਼ਾਨਦਾਰ ਛਿੰਝ ਹੋ ਰਹੀ ਜੀ, ਇਸ ਬਾਰੇ ਕੀ ਕਹਿਣਾ ਹੈ?
ਬਿੱਲਾ ਮੇਰਾ ਵੀਰ ਦਾਰਾ ਤੋਂ, ਉਹ ਵੀ ਆਪਣੇ ਬੋਲ ਜਿਹੜੇ ਜ਼ਰੂਰ ਫਰਮਾਏਗਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਗਰ ਪਿੰਡ ਆਲੋਵਾਲ ਵਿੱਚ ਮੈਂ ਸਰਪੰਚ ਗੁਰਚਰਨ ਸਿੰਘ ਪਿੰਡ ਆਲੋਵਾਲ, ਇਹ ਸਾਬਕਾ ਸਰਪੰਚ ਸੁਖਬੀਰ ਸਿੰਘ ਸੁਖਬੀਰ ਜੀ,
ਕੈਰੀ ਔਨ ਬਿੱਲਾ ਭਾਜੀ।
ਹੈਲੋ।
ਮੇਜਰ ਰਾਮ ਪ੍ਰਧਾਨ ਜੀ, ਮਨਜੀਤ ਸਿੰਘ ਅਸੀਂ ਸਾਰੇ ਪਿੰਡ ਦੇ ਸਹਿਯੋਗ ਨਾਲ ਤੇ ਨੌਜਵਾਨ ਸਭਾ ਦੇ ਸਹਿਯੋਗ ਨਾਲ ਇਹ ਚੌਥਾ ਛਿੰਝ ਮੇਲਾ ਕਰਵਾਉਣ ਜਾ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿ ਗੁਰੂ ਗਿਆਨ ਤੈਨੂੰ ਵਿਸ਼ਕਰਨਾ ਨਾ ਜਾਣਾ, ਸਾਹ ਨਾ ਜਾਣਾ ਤੇਰੇ, ਕਿ ਸਭ ਤੋਂ ਵੱਡਾ ਸਤਿਗੁਰੂ ਨਾਨਕ ਛੱਡ ਕੇ ਰਾਖੀ ਮੇਰੀ।
ਬੜੀ ਧੂਮਧਾਮ ਨਾਲ ਸਾਡੇ ਐਨ ਆਰ I ਵੀਰਾਂ ਨੇ ਇਹ ਸਹਿਯੋਗ ਦਿੱਤਾ। ਇੱਕ ਲੱਖ ਰੁਪਈਆ ਅਜੇ ਕੱਲ੍ਹ ਨੇ ਯੂ ਐਸ ਏ ਤੋਂ ਦੋ ਪੀਪੇ ਦੇਸੀ ਘਿਓ ਦੇ, ਦਸ ਕਿਲੋ ਬਦਾਮ ਭੇਜ ਕੇ ਸਤਿਕਾਰ ਕੀਤਾ।
ਅੱਜ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਸਪੋਰਟਸ ਕਲੱਬ ਪਿੰਡ ਆਲੋਵਾਲ ਦੀ ਧਰਤੀ ਹੈ, ਜਿੱਥੇ ਕਹਿੰਦੇ ਚੌਥਾ ਕੁਸ਼ਤੀ ਦਾ ਦੰਗਲ ਕਹਿੰਦੇ ਬਹੁਤ ਵੱਡਾ ਕਹਿੰਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਭਰਾਵਾਂ ਵੱਲੋਂ ਕਰਵਾਇਆ ਜਾ ਰਿਹਾ ਹੈ।
ਬਾਕੀ ਵੀਹ ਵੀਹ ਇੱਕੀ ਇੱਕੀ ਹਜ਼ਾਰ ਪੰਜਾਹ ਪੰਜਾਹ ਦੇ ਪਿੰਡ ਦੇ ਦਾਨੀ ਸੱਜਣ ਨੇ ਵੀਹ ਹਜ਼ਾਰ ਦੇ ਕੇ, ਯਾਨੀ ਕਿ ਪੰਜ ਛੇ ਸੱਤ ਲੱਖ ਰੁਪਈਆ ਸਾਡਾ ਇਕੱਠਾ ਹੋ ਜਾਂਦਾ।
ਸਾਰੀ ਪੰਚਾਇਤ ਦਾ ਦਿਲੋਂ ਧੰਨਵਾਦ ਕਰਦੇ ਹਾਂ, ਸਾਰੇ ਇਹਨਾਂ ਦੇ ਭਰਾਵਾਂ ਦਾ ਬਹੁਤ ਵਧੀਆ ਹੈ।
ਅਸੀਂ ਬੜੇ ਹੀ ਵਧੀਆ ਤਰੀਕੇ ਨਾਲ ਉੱਚ ਕੋਟੀ ਦੇ ਪਹਿਲਵਾਨ ਸੱਦ ਕੇ, ਕੋਈ ਇੱਥੇ ਮਿਲ ਕੇ ਖੇਡਣ ਦਾ ਪ੍ਰਬੰਧ ਨਹੀਂ ਹੈ, ਸਾਰੇ ਆਪਣੇ ਜ਼ੋਰ ਨਾਲ ਜਿੱਤ ਕੇ ਜਾਂਦੇ ਆ।
ਕੁਸ਼ਤੀ ਦੇ ਦੰਗਲ ਕਹਿੰਦੇ ਕਰਵਾਏ ਆ ਰਹੇ ਨੇ ਤੇ ਬਹੁਤ ਵਧੀਆ ਹੈ। ਐਨ ਦੇਖਿਆ ਕਿ ਵੱਡੇ ਵੱਡੇ ਪਹਿਲਵਾਨ ਅਖਾੜੇ ਦੇ ਵਿੱਚ ਪੁੱਜ ਗਏ ਨੇ।
ਅਸੀਂ ਵੀ ਬਹੁਤ ਖੁਸ਼ ਹਾਂ।
ਦਿਲੋਂ ਧੰਨਵਾਦ ਕਰਦੇ ਹਾਂ ਜਿੰਨੀ ਵੀ ਸੰਗਤ ਇਸ ਅਖਾੜੇ ਦੇ ਵਿੱਚ ਵਿੱਚ ਪੁੱਜੀ ਹੋਈ ਹੈ ਤੇ ਨਾਲ ਕਹਿੰਦੇ ਸਾਥੀ ਬੁਲਾਰਿਆਂ ਦਾ ਵੀ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇੱਦਾਂ ਹੀ ਇਹ ਛਿੰਝ ਨੂੰ ਅੱਗੋਂ ਚਾਲੂ ਰੱਖਾਂਗੇ ਲੋਕਾਂ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਪ੍ਰਦੇਸ਼ 'ਚ ਬੈਠ ਕੇ ਆਪਣੇ ਪਿੰਡ ਨੂੰ ਯਾਦ ਰੱਖਦੇ ਆ, ਪੰਚਾਇਤ ਨੂੰ ਯਾਦ ਰੱਖਦੇ ਆ, ਪਿੰਡ ਨਾਲ ਜੁੜੇ ਹੋਏ ਆ।
ਭਾਈ ਉੱਥੇ ਹੀ ਸਾਡੇ ਦੀਪਕ ਫੌਲ ਜੀ ਮੇਨ ਗੇਟ ਤੇ ਪੁੱਜ ਗਏ ਨੇ ਕੇਲਿਆਂ ਦੀ ਸੇਵਾ ਦੇ ਲਈ।
ਅਸੀਂ ਤਹਿ ਦਿਲੋਂ ਧੰਨਵਾਦੀ ਹਾਂ।
ਸਾਰੇ ਹੀ ਦਰਸ਼ਕ ਵੀਰਾਂ ਨੂੰ ਤੇ ਸਾਰੇ ਹੀ ਪਹਿਲਵਾਨ ਵੀਰਾਂ ਨੂੰ ਬੇਨਤੀ ਹੈ।
ਇੱਦਾਂ ਹੀ ਸਾਨੂੰ ਸਾਰੇ ਸਹਿਯੋਗ ਦਿੰਦੇ ਰਹਿਣ, ਹਰ ਸਾਲ ਅਸੀਂ ਇਹ ਛਿੰਝ ਮੇਲਾ ਕਰਾਉਂਦੇ ਰਵਾਂਗੇ। ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ, ਇਹ ਨਸ਼ਿਆਂ ਨੂੰ
ਤੋਂ ਬਾਬਾ ਦੀਪਾ ਜੀ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ। ਜੀ ਆਇਆਂ ਨੂੰ ਆਖਦੇ ਨਾਲ ਹੀ
ਭਾਈ ਮੁੰਨਾ ਫਲੋਰ,
ਛੱਡ ਕੇ, ਨਸ਼ਿਆਂ ਨੂੰ ਤਿਆਗ ਕੇ ਆਪਣੇ ਪਿੰਡ, ਹਰ ਪਿੰਡ ਦੇ ਵਿੱਚ ਦੰਗਲ, ਕਬੱਡੀਆਂ, ਖੇਡਾਂ ਵੱਲ ਧਿਆਨ ਦਿਵੋ,
ਪਹਿਲਵਾਨ ਤਾਲਬ ਬਾਬਾ ਫਲਾਈ ਉਚੇਚੇ ਤੌਰ ਤੇ ਪੁੱਜਿਆ, ਵੱਡੀ ਝੰਡੀ ਦਾ ਪਹਿਲਵਾਨ, ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ ਆਖਦੇ ਆ।
ਭਾਈ ਮੁੰਨਾ ਫਲੋਰ ਪੁੱਜੇ।
ਜਿਹੜਾ ਕਿ ਆਉਣ ਵਾਲੀ ਜਨਸੰਖਿਆ ਜਿਹੜੀ ਸਮਾਪਤੀ ਵੱਲ ਨੂੰ ਹੋ ਰਹੀ ਹੈ।
ਭਾਈ ਮੁੰਨਾ, ਭਾਈ ਮੁੰਨਾ ਫਲੋਰ
ਅਸੀਂ ਕਹਿੰਦੇ ਹਾਂ ਖੇਡਾਂ ਖੇਡ ਕੇ, ਕੁਸ਼ਤੀਆਂ ਕਰਕੇ ਨਵੇਂ ਪਾਸੇ ਨੂੰ ਪੁਰਾਣਾ ਪੰਜਾਬ ਤਿਆਰ ਕਰੀਏ।
ਆਓ, ਮੱਲ ਭੱਜ ਕੇ ਪੁੱਜਿਆ ਯਾਰ। ਮੁੰਨਾ ਫਲੋਰ ਜੀਤਾ ਪੁੱਜ ਗਿਆ, ਨਾਲ ਦਾ ਮੱਲ ਪੁੱਜ ਗਿਆ। ਮੁੰਨਾ ਪੁੱਜੇ ਫਲੋਰ ਭਾਈ।
ਆਜੋ ਜੀ ਜਲਦੀ ਨਾਲ ਜਿਹੜੇ ਪਹਿਲਵਾਨਾਂ
ਪਿੰਡਾਂ ਦੇ ਵਿੱਚੋਂ ਇਹ ਚੀਜ਼ਾਂ ਮੁੱਕ ਰਹੀਆਂ ਸੀ, ਅਸੀਂ ਦੁਬਾਰਾ
ਭਾਈ ਮੁੰਨਾ ਹੈ ਕਿਹੜਾ ਯਾਰ?
ਨੂੰ,
ਪਿੰਡ ਦੇ ਵਿੱਚ ਲੰਗੋਜਿਆਂ ਵਾਲੇ ਲਾਏ, ਚੱਕੀਆਂ ਵਾਲੇ ਲਾਏ, ਰਾਤ ਖੇਡਾਂ ਹੋਰ ਬੜੀਆਂ ਤਿੰਨ ਤਿੰਨ
ਮੁੰਨਾ ਕਿਹੜਾ ਭਾਈ ਫਲੋਰ ਵਾਲਾ? ਇੰਨਾ ਟਾਈਮ ਮੁੰਡੇ।
ਹਾਂ ਵੀਰੇ, ਜਿਹੜੇ ਪਹਿਲਵਾਨਾਂ ਨੂੰ ਕਾਲ ਕੀਤੀ ਆ ਰਹੀ ਹੈ, ਜਲਦੀ ਨਾਲ ਅਖਾੜੇ ਦੇ ਵਿੱਚ ਪੁੱਜਣ।
ਨਿੱਕੀਆਂ ਨਿੱਕੀਆਂ ਕੀਤੀਆਂ ਲੋਕਾਂ ਨੂੰ ਯਾਦ ਕਰਾਉਣ ਲਈ। ਅਸੀਂ ਮੈਸੇਜ ਦਿੰਦੇ ਹਾਂ ਨੌਜਵਾਨ ਨੂੰ, ਹਰ ਨੌਜਵਾਨ ਨੂੰ ਵੀ ਹਰ ਪਿੰਡ ਦੇ ਵਿੱਚ ਇੱਦਾਂ ਹੀ ਖੇਡਾਂ ਕਰਾ ਕੇ ਨੌਜਵਾਨਾਂ ਨੂੰ ਉਤਸ਼ਾਹ ਕਰੋ, ਇੱਦਾਂ ਹੀ ਇਨਾਮ ਰੱਖ ਕੇ ਉਹ ਆਪਣੀਆਂ ਨਸ਼ਿਆਂ ਤੋਂ ਬਚਣ
ਆਪਾਂ ਸਾਰੇ ਪਹਿਲਵਾਨਾਂ ਦੇ, ਹਾਂ, ਪ੍ਰਬੰਧਕ ਵੀਰ ਕਹਿੰਦੇ ਨੇ ਜਿਹੜੇ ਅਖਾੜੇ ਸੱਦੇ ਨੇ ਜਾਂ ਪਹਿਲਵਾਨ ਸੱਦੇ ਨੇ, ਉਹਨਾਂ ਦੀ ਕੁਸ਼ਤੀ ਹੋਣੀ ਹੈ।
ਬਾਕੀ ਵੱਡਾ ਧੰਨਵਾਦ ਕਰਦੇ ਹਾਂ ਸਾਡੇ
ਤੇ ਚੰਗੀ ਜ਼ਿੰਦਗੀ ਜਿਉਣ ਦਾ ਪ੍ਰਣ ਲੈਣ।
ਚੌਥਾ ਕੁਸ਼ਤੀ ਦੰਗਲ ਆ ਔਰ ਇਹ ਆਪਣੇ ਗ੍ਰਾਮ ਪੰਚਾਇਤ ਪਿੰਡ ਆਲੋਵਾਲ ਅਤੇ ਨੌਜਵਾਨ ਸਭਾ ਪਿੰਡ ਆਲੋਵਾਲ ਦੇ ਉਪਰਾਲੇ ਦੇ ਨਾਲ ਨਾਲ ਸਾਡੇ ਐਨ ਆਰ I ਵੀਰਾਂ ਦਾ ਬੜਾ ਵੱਡਾ ਸਹਿਯੋਗ ਆ ਕਿ ਜੋ ਕਿ ਉਹ ਆਪਣੇ ਨਾਲ ਸਹਿਯੋਗ ਦੇ
ਭਾਈ ਬਿੱਲਾ ਬੋਲੀ ਜਕੂਬ ਲੁਧਿਆਣਾ, ਜਕੂਬ ਲੁਧਿਆਣਾ, ਬਿੱਲਾ ਬੋਲੀ। ਆਓ ਬੱਲ ਭੱਜ ਗਏ ਭਾਈ।
ਆਈਏ ਜੀ ਜਲਦੀ ਨਾਲ ਮੰਨ ਜਿਹੜੇ ਪਹਿਲਵਾਨਾਂ ਨੂੰ ਵਾਰ ਵਾਰ ਬੇਨਤੀ ਕੀਤੀ ਆ ਰਹੀ ਹੈ, ਆਪਾਂ ਅਖਾੜਾ ਖਾਲੀ ਨਹੀਂ ਰੱਖਣਾ, ਨਾਲ ਦੀ ਨਾਲ ਕੁਸ਼ਤੀ ਦੰਗਲ ਕਰਵਾਇਆ ਜਾਣਾ ਹੈ।
ਕੇ ਵੱਡੇ ਵੱਡੇ ਇਨਾਮਾਂ ਦੀ ਇੱਥੇ ਵੰਡ ਕੀਤੀ ਜਾਂਦੀ ਆ ਔਰ ਵਧੀਆ ਵਧੀਆ ਪਹਿਲਵਾਨ ਸੱਦ ਕੇ ਇਸ ਕੁਸ਼ਤੀ ਦੰਗਲ ਨੂੰ ਅਸੀਂ ਇਸ ਤੋਂ ਵੀ ਹੋਰ ਅੱਗੇ ਲਿਜਾਵਾਂਗੇ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਇਸ ਤੋਂ ਸੇਧ ਮਿਲ ਸਕੇ।
ਬਹੁਤ ਬਹੁਤ ਧੰਨਵਾਦ ਕਰਦੇ ਵੱਡੇ ਪ੍ਰਬੰਧ ਇਸ
ਔਰ ਅਸੀਂ ਬਹੁਤ ਬਹੁਤ ਆਪਣੇ ਨਗਰ ਦਾ ਐਨ ਆਰ I ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੁਸ਼ਤੀ ਦੰਗਲ ਦੇ ਰੱਖੇ ਜਾਣੇ ਨੇ।
ਵਾਹਿਗੁਰੂ ਜੀ ਕਾ ਖਾਲਸਾ।
ਰੁਪਈਆ ਭੇਜਿਆ, ਕੁਲਦੀਪ ਸਿੰਘ ਦੇ ਬੇਟੇ ਨੇ ਵੀ ਬਾਹਰੋਂ ਗਿਆਰਾਂ ਹਜ਼ਾਰ ਰੁਪਈਆ ਭੇਜਿਆ, ਅਸੀਂ ਬਹੁਤ ਧੰਨਵਾਦੀ ਹਾਂ।
ਦਲੇਰ ਸਿੰਘ, ਕੁਲਦੀਪ ਸਿੰਘ ਸਨ ਆਫ, ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਪੰਚਾਇਤ ਵੱਲੋਂ ਵੀ, ਕਾਕਾ ਇੱਧਰ, ਪੰਚਾਇਤ ਵੱਲੋਂ ਵੀ ਤੇ ਕਮੇਟੀ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਜੀ। ਦੱਸੋ, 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 ਦੱਸੋ। ਹਰਜੀਤ ਸਿੰਘ ਕਿਹੜਾ ਆ? ਪਵਨ ਕੁਮਾਰ ਸੋਨੂ, ਸੁਖਬੀਰ ਸਿੰਘ, ਉਹ ਵੀ ਆਪਣਾ ਸਨਮਾਨ ਲਓ। ਉਹਨਾਂ ਦਾ ਬੇਟਾ ਬਾਹਰ ਆ, ਉਹਨਾਂ ਨੇ ਗਿਆਰਾਂ ਹਜ਼ਾਰ ਜੀ।
ਜਿਨ੍ਹਾਂ ਵੱਲੋਂ ਪੰਜ ਹਜ਼ਾਰ ਦੀ ਵੱਡੀ ਸੇਵਾ ਹੋਈ ਹੈ ਇਸੇ ਦੰਗਲ ਦੇ ਲਈ।
ਬਹੁਤ ਬਹੁਤ ਧੰਨਵਾਦ ਸਾਡੇ ਐਸਐਚਓ ਸਾਹਿਬ, ਥਾਣੇਦਾਰ ਸਾਹਿਬ, ਉਹ ਵੀ ਸਾਡੇ ਛਿੰਝ ਮੇਲੇ ਵਿੱਚ ਉਚੇਚੇ ਤੌਰ ਤੇ ਪੁੱਜ ਗਏ ਹੈ। ਫਿਲੌਰ ਤੋਂ ਉਹਨਾਂ ਦਾ ਵੀ ਇੱਥੇ ਪੁੱਜਣ ਤੇ ਤਹਿ ਦਿਲੋਂ ਮੇਲੇ ਵਿੱਚ ਪੁੱਜ ਗਏ।
ਕੁਲਵੰਤ ਰਾਮ ਜੀ, ਸਾਬਕਾ ਪੰਚ ਉੱਪਰ ਤੋਂ ਬਾਅਦ ਕੁਲਵੰਤ ਰਾਮ, ਸਾਬਕਾ ਸਰਪੰਚ ਜੀ।
ਬਾਬਾ ਧੁਲੇਤਾ। ਭਾਈ ਜੱਗ ਸ਼ੇਰੋ ਕਿਹੜਾ ਬਾਈ? ਡਾਇਮੰਡ।
ਆਈਏ ਜੀ, ਮਾਨ ਸਨਮਾਨ ਲਈਏ। ਜਿਨ੍ਹਾਂ ਭਰਾਵਾਂ ਦਾ ਮਾਨ ਨਾਮ ਲਿਆ ਜਾ ਰਿਹਾ, ਉਹ ਜਲਦੀ ਨਾਲ ਮਾਨ ਸਨਮਾਨ ਲਈਏ। ਹਾਂਜੀ, ਜਲਦੀ ਨਾਲ ਆਈਏ ਜੀ। ਬਲਵਿੰਦਰ ਬਲਜਿੰਦਰ ਕਾਲੋ, ਵਧੀਆ ਚੱਲ ਰਿਹਾ ਹੈ, ਜਲਦੀ ਨਾਲ।
ਪੂਰਨ ਮੰਡ ਜੋ।
ਹਾਂਜੀ, ਹਰਦੀਪ ਗਰੇਵਾਲ, ਹਰਦੀਪ ਗਰੇਵਾਲ ਆਪਣਾ ਮਾਨ ਸਨਮਾਨ ਲਵੇ ਜੀ।
ਕੰਮ ਕੀਤਾ ਨਗਰ ਦੇ ਕਮੇਟੀ ਨੇ, ਨੌਜਵਾਨ ਸਭਾ ਨੇ, ਪੰਚਾਇਤ ਨੇ ਬੱਚਿਆਂ ਨੂੰ ਚੰਗੇ ਪਾਸੇ ਲਾਉਣ ਲਈ ਇਹ ਯਤਨ ਕੀਤਾ। ਚੌਥਾ ਛਿੰਝ ਮੇਲਾ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਨੇਪਰੇ ਜਾ ਚੜ੍ਹਨ ਜਾ ਰਿਹਾ। ਬਹੁਤ ਤਗੜੇ ਤਗੜੇ ਪਹਿਲਵਾਨ ਆ ਰਹੇ ਆ। ਬਸ ਏਦਾਂ ਹੀ ਬੈਠ ਕੇ ਦੇਖਣ ਵਾਸਤੇ ਬੈਠ ਕੇ ਖੱਪ ਨਹੀਂ ਹੋਣੀ ਚਾਹੀਦੀ, ਬਾਹਰ ਬਾਹਰ ਦੇਖੋ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ ਜਿਹੜਾ ਤੁਸੀਂ ਸਹਿਯੋਗ ਦੇ ਰਹੇ ਆ। ਬਹੁਤ ਵਧੀਆ ਕੰਮ ਚੱਲ ਰਿਹਾ ਜੀ।
ਤੋਂ ਪਹਿਲਾਂ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਵੀਰਾਂ ਨੂੰ, ਇਲਾਕਾ ਨਿਵਾਸੀ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਰਾਜਾ ਰਣਜੀਤ ਸਿੰਘ ਸਪੋਰਟਸ ਕਲੱਬ ਪਿੰਡ ਆਲੋਵਾਲ ਲੁਧਿਆਣਾ ਵਿਖੇ ਹਰ ਸਾਲ ਦੀ ਤਰ੍ਹਾਂ ਚੌਥਾ ਕੁਸ਼ਤੀ ਦੰਗਲ, ਜੋ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਅਤੇ ਐਨ ਆਰ I ਭਰਾਵਾਂ ਦੀ ਸਹਿਯੋਗ ਦੇ ਨਾਲ ਵੱਡੇ ਪੱਧਰ ਤੇ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅੱਜ ਨਾਮੀ ਪਹਿਲਵਾਨ ਵੱਖ-ਵੱਖ ਅਖਾੜਿਆਂ ਤੋਂ ਪਹੁੰਚੇ ਤੇ ਨਾਲ ਉਹਨਾਂ ਦੇ ਦਰਸ਼ਕ ਵੀਰ ਵੀ ਇੱਥੇ ਬੇਅੰਤ ਪਹੁੰਚੇ ਹਨ, ਜਿੱਥੇ ਅੱਜ ਪਿੰਡ ਦੇ ਨੌਜਵਾਨਾਂ ਨੇ ਵੱਡਾ ਉੱਦਮ ਕੀਤਾ ਕਿ ਸਾਡੀ ਜਿਹੜੀ ਨੌਜਵਾਨੀ ਆ ਨਸ਼ਿਆਂ ਵਿੱਚ ਗ੍ਰਸਤ ਹੋ ਰਹੀ ਹੈ, ਅਸੀਂ ਉਹਨਾਂ ਬੱਚਿਆਂ ਨੂੰ ਇਸ ਦਲਦਲ ਦੇ ਵਿੱਚੋਂ ਕੱਢ ਕੇ ਇੱਕ ਨਵੀਂ ਜ਼ਿੰਦਗੀ ਦੇ ਸਕੀਏ।
ਬਾਰ ਬੇਨਤੀ ਕਰਦੇ ਆ ਪੰਚਾਇਤ ਵੱਲੋਂ ਵੀ ਤੇ ਕਮੇਟੀ ਵੱਲੋਂ ਵੀ, ਆ ਜਿਹੜੇ ਵਿੱਚ ਜ਼ਿਆਦਾ ਘੁੰਮਦੇ ਆ ਨਾ, ਉਹਦਾ ਇਹਦੀ ਮਾੜਾ ਜਿਹਾ ਸਹਿਯੋਗ ਦਿਓ, ਬਾਹਰ ਆ ਜਾਓ ਯਾਰ। ਬਗੈਰ ਗੱਲੋਂ ਨਾ ਘੁੰਮੋ, ਸਾਡਾ ਸਾਰਾ ਕੰਮ ਖਰਾਬ ਹੁੰਦਾ।
ਅੱਜ ਦੇ ਇਸ ਖੇਡ ਮੇਲੇ ਦੇ ਵਿੱਚ ਜਿਨ੍ਹਾਂ ਵੀ ਸੱਜਣਾਂ ਨੇ ਵਿਦੇਸ਼ਾਂ ਦੇ ਵਿੱਚੋਂ ਵੱਡਾ ਦਾਨ ਭੇਜਿਆ, ਅਤੇ ਇਲਾਕੇ ਦੀਆਂ ਸੰਗਤਾਂ ਨੇ ਸਹਿਯੋਗ ਦਿੱਤਾ। ਮੈਂ ਆਪਣੇ ਵੱਲੋਂ, ਸੰਤ ਬਾਬਾ ਜਰਨੈਲ ਸਿੰਘ ਨੰਗਲ ਬੇਟ ਆਲੋ ਫਿਲੌਰ ਉਹਨਾਂ ਵੱਲੋਂ ਅਤੇ ਸਮੁੱਚੇ ਪਿੰਡ ਆਲੋਵਾਲ ਦੀਆਂ ਸੰਗਤਾਂ ਵੱਲੋਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਜਿਹੜੇ ਸੱਜਣ ਆ ਰਹੇ ਬਾਹਰੋਂ, ਉਹਨਾਂ ਨੂੰ ਜੀ ਆਇਆਂ ਆਖਦੇ ਆ। ਮੀਡੀਆ ਵਾਲੇ ਵੀਰਾਂ ਦਾ ਵੀ ਧੰਨਵਾਦ ਜੋ ਇਹ ਕਵਰੇਜ ਕਰਕੇ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਂਦੇ ਆ, ਤਾਂ ਜੋ ਜਿਹੜੇ ਸਾਡੇ ਵਿਦੇਸ਼ਾਂ ਵਿੱਚ ਵੀਰ ਬੈਠੇ ਆ, ਉਹ ਵੀ ਇਹਨੂੰ ਲਾਈਵ ਹੋ ਕੇ ਦੇਖ ਸਕਦੇ ਆ ਕਿ ਸਾਡੇ ਭੈਣ ਭਰਾ ਪਿੱਛੇ ਦੇਸ਼ ਦੇ ਭਵਿੱਖ ਵਾਸਤੇ, ਨੌਜਵਾਨੀ ਦੇ ਸੁਨਹਿਰੀ ਭਵਿੱਖ ਵਾਸਤੇ ਜਿਹੜੇ ਉਦਮ ਤੇ ਉਪਰਾਲੇ ਕਰਦੇ ਆ, ਉਹਨਾਂ ਸਾਰਿਆਂ ਨੂੰ ਅਸੀਂ ਸਹਿਯੋਗ ਦਈਏ ਤੇ ਉੱਥੇ ਬੈਠ ਕੇ ਵੀ ਇਸ ਖੇਡ ਦਾ ਆਨੰਦ ਮਾਣ ਰਹੇ ਆ। ਮੈਂ ਸਾਰਿਆਂ ਨੂੰ ਫਿਰ ਆਪਣੇ ਵੱਲੋਂ ਧੰਨ ਜਿੱਥੇ ਧੰਨਵਾਦ ਕਰਦਾ, ਉੱਥੇ ਜਿਹੜੇ ਆਏ ਸੱਜਣ ਦਰਸ਼ਕ ਵੀਰ, ਇਲਾਕਾ ਨਿਵਾਸੀ ਸੰਗਤਾਂ ਤੇ ਬਾਹਰੋਂ ਜਿੰਨੇ ਵੀ ਸੱਜਣ ਆਏ ਆ, ਜੀ ਆਇਆਂ ਆਖਦਾ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਦੀਪ ਸ਼ਾਹਕੋਟ, ਰੋਹਿਤ ਤੇ ਨਾਲ ਅਜੇ ਲੱਖਣ।
ਤਹਿ ਦਿਲੋਂ ਧੰਨਵਾਦੀ ਆ ਸਰਦਾਰ ਬਲਬੀਰ ਸਿੰਘ ਦੇ।
ਗੁਰਚਰਨ ਸਿੰਘ ਸਾਹਿਬ ਦਾ ਸਰਪੰਚ ਜੀ ਮਾਨ ਸਨਮਾਨ ਲੈਣਗੇ। ਅਗਲਾ ਹੈ ਗੁਰਚਰਨ ਸਿੰਘ ਸਾਹਿਬ ਦਾ ਸਰਪੰਚ ਜੀ, ਮਾਨ ਸਨਮਾਨ ਆਪਣਾ ਲੈਣਗੇ ਜੀ ਸਟੇਜ ਦੇ ਉੱਪਰ ਜਲਦੀ ਨਾਲ ਜਿੰਨੇ ਵੀ ਦਰਸ਼ਕ।
ਇੱਕ ਵਾਰ ਤਾੜੀਆਂ ਲਾ ਦਿਓ। ਆਹ ਕੁਸ਼ਤੀ ਫਾਈਨਲ ਹੈ, ਵੱਡੀ ਝੰਡੀ ਦੀ ਵੱਡੀ ਮਾਲੀ ਦੀ ਕੁਸ਼ਤੀ ਹੈ।
ਨਹੀਂ ਹੋ
ਪਟਕੇ ਵਾਲੀ ਪ੍ਰਦੀਪ ਬਾਈ, ਇਹ ਗੇੜਾ ਸ਼ੁਰੂ ਕਰਾ ਦਿਓ ਮੱਲਾਂ ਦਾ।
ਪ੍ਰਦੀਪ ਜੀ ਨਾਲ
ਪ੍ਰਦੀਪ ਗਰੇਵਾਲ ਨਾਲ ਇਹ ਮੱਲ ਖੜੇ ਵਿੱਚ ਗੇੜਾ ਪਹਿਲਾਂ ਸ਼ੁਰੂ ਕਰਾ ਦਿਓ ਮੱਲਾਂ ਦਾ।
ਹੈ। ਪ੍ਰਦੀਪ ਭਲਵਾਨ ਜੀ।
ਉਸ ਦਾ ਮਾਨ ਸਨਮਾਨ ਜਿਹੜਾ ਜ਼ਰੂਰ ਪ੍ਰਾਪਤ ਕਰਨ। ਹੀ ਵਿੱਚ ਆਓ ਜਲਦੀ ਨਾਲ ਬਾਈ, ਮਾਨ ਭਲਵਾਨ ਦੇ ਕੋਲ ਬਈ।
ਭੱਜ ਗਏ ਯਾਰ ਵਿੱਚ।
ਉਧਰ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਕੱਲ ਕਹਿੰਦੇ ਬਹੁਤ ਵੱਡੇ ਪੱਧਰ ਤੇ ਕਬੱਡੀ ਕੱਪ ਕਰਵਾਇਆ, ਸੱਤਾ ਤੋਂ ਸਾਂਝ, ਨਾਲ ਕਹਿੰਦੇ ਜੀ ਪੰਕਜ ਸ਼ਾਹ ਭਾਜੀ ਸਾਡੇ ਤੇ ਨਾਲ ਸਾਰੇ ਪ੍ਰਬੰਧਕ ਮੋਦੀ ਖਾਨਾ ਜਿਹੜੇ ਚਲਾ ਰਹੇ ਨੇ ਤੇ ਜਿਨ੍ਹਾਂ ਨੇ ਕੱਲ ਕਬੱਡੀ ਕੱਪ ਕਰਵਾ ਕੇ ਬੱਲੇ ਬੱਲੇ ਪ੍ਰਬੰਧਕ ਕਮੇਟੀ।
ਸਾਬੀ, ਸਾਬੀ ਪਹਿਲਵਾਨ ਸਾਬੀ।
ਸਨੀ ਬਲਾ ਨੂੰ
ਜੇ ਰੈਫਰੀ ਦੀ ਗੱਲ ਮੰਨੋਗੇ ਤਾਂ ਹੀ ਸੇਮ ਪੋਜੀਸ਼ਨ 'ਤੇ ਅੰਦਰ ਲੈ ਕੇ ਜਾਊਗਾ ਤੁਹਾਨੂੰ।
ਭਾਈ ਨੋਟ ਕਰੋ ਪਹਿਲਵਾਨਾ, ਇਹ ਫੈਸਲਾ ਸਾਡੇ ਕੋਚ ਸਾਹਿਬ ਕਹਿੰਦੇ ਵੀ
ਮੈਂ ਬੇਨਤੀ ਕਰਦਾ ਵਿਜੇ ਕਾਹਲੋਂ ਜੀ ਯੂਕੇ ਵਾਲੇ।
ਰੈਫਰੀਆਂ ਦੀ ਗੱਲ ਮੰਨਿਆ ਕਰੋ।
ਧੰਨਵਾਦ ਕਰਦੇ ਆ ਅਸੀਂ ਸਾਡੇ ਛਿੰਝ ਕਮੇਟੀ ਦੇ ਪ੍ਰਧਾਨ ਸਤਵਿੰਦਰ ਕੁਮਾਰ ਲੱਡੂ ਭਾਜੀ ਅਤੇ ਸਰਪੰਚ ਗੁਰਚਰਨ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ
ਵੱਡਾ ਵੱਡਾ ਢੋਲ ਬਾਈ। ਅਸਲਮ ਧੁਲੇਤਾ ਤੇ ਲਾਡੀ ਬਾੜੇਵਾਲ ਵਿੱਚ ਰਹਿਣਗੇ ਪਹਿਲਵਾਨ। ਲਾਡੀ ਬਾੜੇਵਾਲ ਤੇ ਅਸਲਮ ਧੁਲੇਤਾ।
ਅਸਲਮ ਆ ਭੱਜ ਕੇ ਬਾਈ।
ਬਾਕੀ ਵੀਰਾਂ ਨੂੰ ਬੇਨਤੀ ਆ ਬੈਠ ਜੋ, ਢੋਲ ਵਾਲੇ ਨੂੰ ਬੇਨਤੀ ਆ ਮੱਠਾ ਮੱਠਾ ਢੋਲ ਰੱਖਿਓ ਹੁਣ ਮੇਰਾ ਭਰਾ ਪਲੀਜ਼, ਇੱਕ ਬੰਦਾ ਹੀ ਢੋਲ ਵਜਾਇਓ।